ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ 5 ਸਾਲਾਂ ਦੇ ਹੋਏ, ਗੱਲਾਂ ਕਰਨ ਲੱਗੇ, ਬਾਲਕਾਂ ਨਾਲ ਖੇਡਣ ਲੱਗੇ, ਜੋ ਕੁਝ ਵਸਤੂ ਘਰ ਵਿੱਚੋਂ ਲੈ ਜਾਣ, ਬਾਹਰ ਫਕੀਰ ਗਰੀਬਾਂ ਨੂੰ ਦੇ ਆਉਣ। ਕਾਲੂ ਪੰਡਤ ਦੇ ਘਰ ਜਾ ਕੇ ਉਲਾਂਭਾ ਦੇਵੇ, ਆਖੇ, ਪੰਡਤ ਜੀ ਭਲਾ ਛੱਤਰ ਫਿਰਾਇਆ ਜੇ। ਕਾਲੂ ਜਾ ਕੇ ਉਲਾਂਭਾ ਦਿੰਦਾ ਤੇ ਪੰਡਤ ਜੀ ਆਂਹਦੇ, ਕਾਲੂ, ਹੁਣ ਤੁਸੀਂ ਉਲਾਂਭਾ ਦਿੰਦੇ ਹੋ, ਪਰ ਜਦੋਂ ਦਿਨ ਆਉਣਗੇ ਫਿਰ ਤੂੰ ਤਾਂ ਸਿੱਧੇ ਮੂੰਹ ਬੋਲਣਾ ਵੀ ਨਹੀਂ। ਬਾਬਾ ਜੀ ਲੱਗੇ ਖੇਡਣ, ਪਰ ਹੋਰ ਬੱਚਿਆਂ ਨਾਲੋਂ ਇਹਨਾਂ ਦੀ ਤਰ੍ਹਾਂ ਹੋਰ ਹੀ ਨਜ਼ਰ ਆਵੇ, ਜਿੱਥੇ ਬੈਠਣ ਚੌਂਕੜਾ ਮਾਰ ਕੇ ਬੈਠਣ। ਗੁਰੂ ਨਾਨਕ ਜੀ ਲੱਗੇ ਪਰਮੇਸ਼ਰ ਦੀ ਵਾਰਤਾ ਕਰਨ, ਜੋ ਵਾਰਤਾ ਕਰਨ ਭਗਤੀ ਵਾਲੀ ਕਰਨ, ਜਿਸ ਕਰਕੇ ਸਾਰਿਆਂ ਦਾ ਮਨ ਰਾਜੀ ਹੋਵੇ। ਹਿੰਦੂ ਵੇਖ ਕੇ ਕਹਿਣ ਕੋਈ ਦੇਵਤਾ ਸਰੂਪ ਹੈ, ਮੁਸਲਮਾਨ ਆਖਣ ਇਹ ਕੋਈ ਔਲੀਆ ਪੈਦਾ ਹੋਇਆ। ਗੁਰੂ ਨਾਨਕ ਜੀ 7 ਸਾਲਾਂ ਦੇ ਹੋਏ। ਕਾਲੂ ਪਾਂਧੇ ਨੂੰ ਆਖਿਆ, ਪੰਡਤ ਜੀ ਮਹੂਰਤ ਵੇਖੋ, ਗੁਰੂ ਨਾਨਕ ਜੀ ਨੂੰ ਤੇਰੇ ਪਾਸ ਪੜ੍ਹਨ ਬਿਠਾਉਣਾ। ਪਾਂਧੇ ਆਖਿਆ, ਭਲਾ ਮਹਿਤਾ ਜੀ। ਪਾਂਧੇ ਪੱਤਰੀ ਕੱਢ ਕੇ ਸੋਧ ਕੇ ਆਖਿਆ, ਅੱਜ ਭਲਾ ਮਹੂਰਤ ਹੈ, ਮੱਘਰ ਮਹੀਨਾ, ਪੰਚਮੀ ਥਿਤ ਹੈ, ਵੀਰਵਾਰ, ਰੋਹਿਣੀ ਨਛੱਤਰ ਹੈ। ਕਾਲੂ ਕੇਸਰ, ਸੁਪਾਰੀ, ਚੌਲ, ਦਖਣਾ, ਪ੍ਰਸ਼ਾਦ ਘਰੋਂ ਲੈ ਕੇ ਆਇਆ। ਨਾਨਕ ਜੀ ਨੂੰ ਨਾਲ ਲੈ ਆਇਆ। ਆਖਣ ਲੱਗਾ, ਪੁੱਤਰ ਨਾਨਕ, ਤੂੰ ਪਾਂਧੇ ਪਾਸ ਬੈਠ, ਅੱਖਰ ਪੜ੍ਹ। ਨਾਨਕ ਜੀ ਆਂਹਦੇ, ਭਲਾ ਪਿਤਾ ਜੀ। ਪਾਂਧੇ ਨੇ ਗਣੇਸ਼ ਜੀ ਮਨਾ ਕੇ ਪ੍ਰਸ਼ਾਦ ਵਰਤਾਇਆ। ਪੈਂਤੀ ਲਿਖ ਦਿੱਤੀ। ਨਾਨਕ ਜੀ ਲੱਗੇ ਪੜ੍ਹਨ। ਮਹਿਤਾ ਕਲਿਆਣ ਦਾਸ ਆਪਣੇ ਘਰ ਨੂੰ ਆਇਆ। ਸਾਰਾ ਦਿਨ ਬਾਬਾ ਜੀ ਪੜ੍ਹਦੇ ਰਹੇ। ਰਾਤ ਨੂੰ ਘਰ ਆਏ, ਦੇਖ ਕਰ ਮਾਤਾ ਜੀ ਬਹੁਤ ਰਾਜੀ ਹੋਈ। ਨਾਨਕ ਜੀ ਨੂੰ ਗੋਦ ਵਿੱਚ ਲਿਆ।
ਸਿਰ ਚੁੰਮਿਆ, ਪਿਆਰ ਦਿੱਤਾ, ਪ੍ਰਸ਼ਾਦਾ ਖਵਾਇਆ। ਸ੍ਰੀ ਗੁਰੂ ਨਾਨਕ ਜੀ ਪ੍ਰਸ਼ਾਦਾ ਖਾ ਕੇ ਪਲੰਗ ਪਰ ਸੁੱਤੇ। ਜਾਂ ਪ੍ਰਭਾਤ ਹੋਈ, ਜਾਗੇ। ਮਾਤਾ ਜੀ ਜਲ ਲੈ ਕੇ ਮੂੰਹ ਧੁਆਇਆ, ਇਸ਼ਨਾਨ ਕਰਾਇਆ, ਬਸਤਰ ਪਹਿਰਾਏ, ਪਾਂਧੇ ਪਾਸ ਕਾਲੂ ਨਾਲ ਫਿਰ ਲੈ ਗਿਆ। ਪਾਂਧੇ ਫੇਰ ਫੱਟੀ ਲਿਖ ਦਿੱਤੀ। ਗੁਰੂ ਨਾਨਕ ਸਾਹਿਬ ਜੀ ਆਂਹਦੇ, ਪਾਂਧਾ ਜੀ, ਤੁਸੀਂ ਕੁਝ ਆਪ ਵੀ ਪੜ੍ਹਿਆ ਕਿ ਮੈਨੂੰ ਹੀ ਪੜ੍ਹਾਉਂਦੇ ਜੇ? ਪਾਂਧੇ ਆਖਿਆ, ਮੈਂ ਸਭ ਕੁਝ ਪੜ੍ਹਿਆ, ਜਮ੍ਹਾਂ ਖਰਚ ਸਵਾਏ ਡਿਉਢੇ, ਲੈਣਾ ਦੇਣਾ, ਗਿਣਤੀ ਮਿਣਤੀ, ਹਿਸਾਬ ਇਹ ਸਭ ਪੜ੍ਹਿਆ ਹਾਂ। ਹੋਰ ਗਾਇਤਰੀ ਤਰਪਣ, ਸੰਧਿਆ, ਵੇਦ ਪਾਠ ਸਭ ਕੁਝ ਪੜ੍ਹਿਆ ਹਾਂ। ਸ੍ਰੀ ਗੁਰੂ ਨਾਨਕ ਜੀ ਆਖਿਆ, ਪਾਂਧਾ ਜੀ, ਇਹਨਾਂ ਪੜ੍ਹਨਾਂ ਨਾਲ ਗਲ ਵਿੱਚ ਫਾਹੇ ਪੈਂਦੇ, ਇਹ ਜੋ ਪੜ੍ਹਨਾ ਸਭ ਬਾਦ ਹੈ। ਪਾਂਧੇ ਆਖਿਆ, ਹੋਰ ਕਿਹੜਾ ਪੜ੍ਹਨਾ ਜਿਸ ਕਰਕੇ ਫਾਹੇ ਨਾ ਪੈਣ? ਜੇ ਜਾਣਦਾ ਸਾਨੂੰ ਉਹ ਸੁਣਾ, ਸਾਰਾ ਸੰਸਾਰ ਤਾਂ ਇਹੋ ਹੀ ਪੜ੍ਹਦਾ। ਅੱਗੇ ਸੰਮਤ 1533 ਮੱਘਰ ਸੁਦੀ ਸੱਤਵੀਂ ਨੂੰ ਸ੍ਰੀ ਗੁਰੂ ਨਾਨਕ ਸਾਹਿਬ ਜੀ ਗੋਪਾਲ ਪਾਂਧੇ ਪ੍ਰਤੀ ਸ਼ਬਦ ਸੁਣਾਇਆ, ਉਪਦੇਸ਼ ਕੀਤਾ। ਸ੍ਰੀ ਰਾਗ ਮਹੱਲਾ ਪਹਿਲਾ। ਜ਼ਾਲਮੋ ਘਸ ਮਸ ਕਰ, ਮਤ ਕਾਗਦ ਕਰ ਸਾਰ। ਭਉ ਕਲਮ ਕਰ ਚਿੱਤ ਲਖਾਰੀ, ਗੁਰ ਪੁੱਛ ਲਿਖ ਵਿਚਾਰ। ਲਿਖ ਨਾਮ ਸਲਾਹ ਲਿਖ, ਲਿਖ ਅੰਤ ਨ ਪਾਰਾਵਾਰ। ਬਾਬਾ ਇਹੋ ਲੇਖਾ ਲਿਖ ਜਾਣ, ਜਿੱਥੈ ਲੇਖਾ ਮੰਗੀਐ, ਤਿੱਥੈ ਹੋਏ ਸੱਚਾ ਨਿਸ਼ਾਨ। ਰਹਾਉ। ਤਾਂ ਬਾਬੇ ਨਾਨਕ ਜੀ ਆਖਿਆ, ਪਾਂਧਾ ਜੀ, ਹੋਰ ਪੜ੍ਹਨਾ ਸਾਰਾ ਬਾਦ ਹੈ, ਪੜ੍ਹਨਾ ਇਹ ਸਾਰ ਹੈ। ਇਹ ਜੋ ਸੰਸਾਰ ਦਾ ਪੜ੍ਹਨਾ ਹੈ, ਸੋ ਐਸਾ ਹੈ ਜਿਵੇਂ ਦੀਵੇ ਦੀ ਸਵਾਹ, ਕਾਗਦ ਸਣੀ ਦਾ, ਕਲਮ ਕਾਨੇ ਦੀ ਤੇ ਕਾਗਜ਼ ਮਸ ਜਿਹੜੀ ਦੀਵੇ ਦੀ, ਮਨ ਜਿਹੜਾ ਲਿਖਣਹਾਰਾ ਲਿਖਿਆ ਕਿਆ? ਲਿਖਿਆ ਮਾਇਆ ਦਾ ਜੰਜਾਲ ਲਿਖਿਆ। ਜਿਸ ਲਿਖਣ ਕਰਕੇ ਇਹਨੂੰ ਬੰਧਨ ਪੈਂਦੇ ਅਰ ਵਿਕਾਰ ਉਪਜਦੇ ਨੇ। ਅਰ ਉਹ ਜੋ ਸੱਚ ਦਾ ਲਿਖਣਾ ਸੋ ਐਸਾ ਜੋ ਮਾਇਆ ਦਾ ਮੋਹ ਜਾਲ ਕੇ ਸ਼ਾਹੀ ਕਰੀਏ, ਮਸ ਕਰੀਏ, ਇਹਦੇ ਅੰਤਰ ਜੋ ਭਾਉ ਪ੍ਰੀਤ ਹੈ ਉਹ ਕਲਮ ਕਰੀਏ। ਨਿਰਮਲ ਜਿਹੜੀ ਮੱਤ ਹੈ ਉਹ ਸ਼ੁੱਧ ਵਿਚਾਰ ਵਾਲੀ, ਉਹਦਾ ਕਾਗਜ਼ ਕਰੀਏ। ਸੰਤਾਂ ਗੁਰਾਂ ਨੂੰ ਪੁੱਛ ਕੇ ਵਿਚਾਰ ਕਰਕੇ ਲਿਖੀਏ। ਕਿਆ ਲਿਖੀਏ? ਪਰਮੇਸ਼ਰ ਦਾ ਨਾਮ ਲਿਖੀਏ, ਭਗਵੰਤ ਕੀ ਉਪਮਾ ਲਿਖੀਏ। ਜਿਸ ਲਿਖਣੇ ਕਰ ਸਾਰੇ ਵਿਕਾਰ ਮਿਟ ਜਾਣ, ਤਨ ਮਨ ਸੁਖੀ ਹੋਏ, ਉਸ ਭਗਵੰਤ ਦਾ ਪਾਰਾਵਾਰ ਨਹੀਂ ਪਾਇਆ ਜਾਂਦਾ। ਪਰਮੇਸ਼ਰ ਦੇ ਗੁਣ ਬੇਅੰਤ ਨੇ। ਸੋ ਪਾਂਧਾ ਜੀ, ਇਹ ਸਾਨੂੰ ਪੜ੍ਹਨਾ ਅੱਛਾ, ਜੇ ਤੂੰ ਪੜ੍ਹਿਆ ਤਾਂ ਸਾਨੂੰ ਪੜ੍ਹਾਓ, ਨਹੀਂ ਤਾਂ ਨਾ ਪੜ੍ਹਾਓ। ਸੁਣੋ ਪਾਂਧਾ ਜੀ, ਜਹਾਂ ਇਹ ਤੇਰਾ ਜੀਉ ਜਾਵੇਗਾ ਪਰਲੋਕ ਵਿਖੇ, ਤਹਾਂ ਇਹ ਪੜ੍ਹਨਾ ਪਰਮੇਸ਼ਰ ਕੇ ਨਾਮ ਕਾ ਜਸ ਤੇਰੇ ਹੱਥ ਮੇ ਨਿਸ਼ਾਨ ਹੋਵੇਗਾ, ਤੇਰੇ ਨੇੜੇ ਜਮਦੂਤ ਨਾ ਆਵੇਗਾ। ਪਾਂਧੇ ਆਖਿਆ, ਨਾਨਕ ਜੀ, ਇਹ ਬਾਤਾਂ ਤੈਂ ਕਿੱਥੋਂ ਸੁਣੀਆਂ? ਅਜੇ ਤਾਂ ਤੂੰ ਬਾਲਕ ਹੈ, ਪੜ੍ਹਨੇ ਆਇਆ। ਹੇ ਨਾਨਕ ਜੀ, ਜੋ ਪਰਮੇਸ਼ਰ ਦਾ ਨਾਮ ਜਪਦੇ ਉਹਨਾਂ ਨੂੰ ਕਿਆ ਫਲ ਪ੍ਰਾਪਤ ਹੋਵੇਗਾ? ਤਾਂ ਗੁਰੂ ਨਾਨਕ ਸਾਹਿਬ ਜੀ ਦੂਜੀ ਪੌੜੀ ਆਖੀ, ਜਿੱਥੈ ਮਿਲਨ ਵਡਿਆਈਆਂ, ਸਦ ਖੁਸ਼ੀਆਂ ਸਦ ਚਾਉ, ਤਿਨ ਮੁਖ ਟਿੱਕੇ ਨਿਕਲੈ, ਜਿਨ ਮਨ ਸੱਚਾ ਨਾਉ। ਕਰਮ ਮਿਲੈ ਤਾਂ ਪਾਈਐ, ਨਾਹੀ ਗੱਲੀ ਵਾਉ ਦੁਆਉ। ਫੇਰ ਗੁਰੂ ਨਾਨਕ ਸਾਹਿਬ ਜੀ ਆਖਿਆ, ਹੇ ਪਾਂਧਾ ਜੀ, ਜਹਾਂ ਇਹ ਜੀਵ ਜਾਵੇਗਾ ਉੱਥੇ ਪਰਮੇਸ਼ਰ ਦਾ ਨਾਮ ਜਪਣੇਗਾ, ਤੇਰੇ ਪਾਸ ਪੁੰਨ ਹੋਵੇਗਾ।
ਪਰਮੇਸ਼ਰ ਦੇ ਨਾਮ ਜਪਣ ਦਾ ਤੇਰੇ ਪਾਸ ਪੁੰਨ ਹੋਵੇਗਾ ਔਰ ਤੇਰਾ ਆਦਰ ਹੋਵੇਗਾ, ਸਦਾ ਖੁਸ਼ੀਆਂ ਹੋਣਗੀਆਂ, ਬੜਾ ਆਨੰਦ ਹੋਵੇਗਾ, ਮੰਗਲਾਚਾਰ ਹੋਣਗੇ, ਸਰਬ ਸੁੱਖ ਸਰਬ ਨਿਧਾਨ ਪ੍ਰਾਪਤ ਹੋਣਗੇ। ਜਿਨ੍ਹਾਂ ਮਨ ਕਰਕੇ ਪਰਮੇਸ਼ਰ ਦਾ ਨਾਮ ਸਿਮਰਿਆ, ਉਹਨਾਂ ਦਾ ਦਰਗਾਹ ਵਿੱਚ ਵੱਡਾ ਪ੍ਰਤਾਪ ਹੋਵੇਗਾ। ਗੱਲਾਂ ਕਰਕੇ ਪਰਮੇਸ਼ਰ ਨਹੀਂ ਪਾਈਦਾ, ਜਦੋਂ ਪਰਮੇਸ਼ਰ ਦੀ ਕਿਰਪਾ ਹੋਵੇ ਤਦ ਭਜਨ ਵਿਖੇ ਮਨ ਲੱਗਦਾ। ਇਹ ਬਾਤ ਸੁਣ ਕੇ ਪਾਂਧਾ ਹੈਰਾਨ ਹੋ ਗਿਆ। ਫੇਰ ਪਾਂਧੇ ਆਖਿਆ, ਨਾਨਕ ਜੀ, ਇੱਕ ਪਰਮੇਸ਼ਰ ਦਾ ਨਾਮ ਲੈਂਦੇ ਉਹਨਾਂ ਨੂੰ ਕੋਈ ਜਾਣਦਾ ਨਹੀਂ, ਉਹਨਾਂ ਨੂੰ ਰੋਟੀ ਕੱਪੜਾ ਵੀ ਨਹੀਂ ਜੁੜਦਾ। ਇੱਕ ਬਾਦਸ਼ਾਹੀਆਂ ਕਰਦੇ ਅਰ ਭੋਗਦੇ, ਪਰਮੇਸ਼ਰ ਦੇ ਨਾਮ ਨੂੰ ਜਾਣਦੇ ਵੀ ਨਹੀਂ। ਫਿਰ ਦੇਖਾ ਉਹਨਾਂ ਦਾ ਕਿਆ ਹਵਾਲ ਹੋਵੇਗਾ। ਜੋ ਬਾਦਸ਼ਾਹੀਆਂ ਹਨ ਦੇ ਪਰਮੇਸ਼ਰ ਪਾਸੋਂ ਡਰਦੇ ਨਹੀਂ, ਉਹਨਾਂ ਦਾ ਬਿਰਤਾਂਤ ਦੱਸੋ। ਫਿਰ ਗੁਰੂ ਨਾਨਕ ਸਾਹਿਬ ਜੀ ਤੀਜੀ ਪੌੜੀ ਆਖੀ, ਇਕ ਆਵੈ ਇਕ ਜਾਹੇ ਉਠ, ਰਖੀਐ ਨਾਮ ਸਲਾਰ। ਇਕ ਉਪਾਏ ਮੰਗਤੇ, ਇਕਨਾ ਵੱਡੇ ਦਰਬਾਰ। ਅੱਗੇ ਗਿਆ ਜਾਣੀਐ, ਵਿਨ ਨਾਵੈ ਵੇਕਾਰ। ਤਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਆਖਿਆ, ਸੁਣੋ ਪਾਂਧਾ ਜੀ, ਇੱਕ ਆਉਂਦੇ ਨੇ, ਇੱਕ ਜਾਂਦੇ ਨੇ, ਇੱਕ ਸ਼ਾਹ ਨੇ, ਇੱਕ ਪਾਤਸ਼ਾਹ ਨੇ, ਇੱਕ ਉਹਨਾਂ ਦੇ ਦਰਵਾਜ਼ੇ ਉੱਪਰ ਭਿੱਖਿਆ ਮੰਗ ਮੰਗ ਖਾਂਦੇ ਨੇ। ਪਾਂਧਾ ਜੀ, ਜੋ ਇਹਾਂ ਬਾਦਸ਼ਾਹੀਆਂ ਕਰਦੇ, ਉਹ ਸੁੱਖ ਭੋਗਦੇ, ਪਰਮੇਸ਼ਰ ਨਹੀਂ ਜਪਦੇ, ਉਹਨਾਂ ਦਾ ਅੱਗੇ ਐਸਾ ਹਾਲ ਹੋਵੇਗਾ ਜੈਸੀ ਸਜ਼ਾ ਉਹਨਾਂ ਨੂੰ ਮਿਲੇਗੀ, ਜਿਵੇਂ ਦਾਣਿਆਂ ਨੂੰ ਚੱਕੀ ਦਿੰਦੀ, ਤੇਲੀ ਤਿਲਾਂ ਨੂੰ ਦਿੰਦਾ, ਦੁੱਧ ਨੂੰ ਮਧਾਣੀ ਮੱਥ ਕਰ ਦਿੰਦੀ, ਜੈਸੇ ਕੱਪੜੇ ਨੂੰ ਧੋਬੀ ਦਿੰਦਾ। ਸੋ ਪਾਂਧਾ ਜੀ, ਉਹਨਾਂ ਨੂੰ ਐਸੀ ਸਜ਼ਾ ਮਿਲੇਗੀ। ਜਿਹੜੇ ਇੱਥੇ ਪਰਮੇਸ਼ਰ ਨੂੰ ਜਪਦੇ ਮੰਗ ਖਾਂਦੇ, ਉਹਨਾਂ ਨੂੰ ਦਰਗਾਹ ਪਰਮੇਸ਼ਰ ਦੇ ਵਿੱਚ ਵੱਡੀਆਂ ਵਡਿਆਈਆਂ ਮਿਲਣਗੀਆਂ, ਵੱਡਾ ਮਾਣ ਹੋਵੇਗਾ। ਧਰਮ ਰਾਏ ਉਹਨਾਂ ਦਾ ਆਦਰ ਕਰੇਗਾ। ਇਹ ਵਾਰਤਾ ਸੁਣ ਕੇ ਪਾਂਧਾ ਹੈਰਾਨ ਹੋ ਗਿਆ। ਫੇਰ ਪਾਂਧੇ ਆਖਿਆ, ਹੇ ਨਾਨਕ, ਤੂੰ ਕੋਈ ਵੱਡੀਆਂ ਭਗਤੀ ਵਾਲੀਆਂ ਵਾਰਤਾ ਕਰਦਾ, ਅਜੇ ਤੂੰ ਬਾਲਕ ਹੈ, ਕੁਝ ਮਾਤਾ ਪਿਤਾ ਪਰਿਵਾਰ ਦਾ ਸੁੱਖ ਦੇਖ, ਅਜੇ ਤੇਰੀ ਕਿੱਥੇ ਨਿਭੀ, ਅਜੇ ਤਾਂ ਤੂੰ ਗ੍ਰਹਿਸਤ ਧਾਰਨ ਕਰਨਾ, ਹੁਣੇ ਐਸੀਆਂ ਗੱਲਾਂ ਕਰਦਾ, ਵਾਰਤਾ ਕਰਦਾ। ਤਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਚੌਥੀ ਪੌੜੀ ਆਖੀ, ਭੈ ਤੇਰਾ ਡਰ ਅਗਲਾ, ਖੱਬ ਖੱਬ ਛਿਜੈ ਦੇਹ। ਜਿਨ੍ਹਾਂ ਨਾਵ ਸੁਲਤਾਨ ਖਾਨ ਹੁੰਦੇ ਡਿਠੇ ਖੇਹ। ਨਾਨਕ ਉੱਠੀ ਚੱਲਿਆ, ਸਭ ਕੂੜੇ ਤੁੱਟੇ ਨੇਹ। ਤਾਂ ਸ਼੍ਰੀ ਬਾਬੇ ਨਾਨਕ ਜੀ ਆਖਿਆ, ਪਾਂਧਾ ਜੀ, ਉਹ ਸਾਹਿਬ ਦਾ ਡਰ ਮੈਨੂੰ ਐਸਾ, ਮੇਰੀ ਬੁੱਧ ਭੈ ਮਾਨ ਹੋ ਰਹੀ ਹੈ ਔਰ ਮੇਰੀ ਦੇਹ ਪਈ ਖੁੱਸਦੀ ਹੈ, ਮੇਰਾ ਜੀਉ ਪਿਆ ਕੰਬਦਾ। ਜੋ ਇੱਥੇ ਸੁਲਤਾਨ ਖਾਨ ਕਹਾਉਂਦੇ, ਉਹ ਸਾਰੇ ਮਰ ਕੇ ਖਾਕ ਹੁੰਦੇ, ਜਿਨ੍ਹਾਂ ਦਾ ਹੁਕਮ ਧਰਤੀ ਉੱਪਰ ਮਨੀਂਦਾ ਸੀ, ਜਿਨ੍ਹਾਂ ਦੇ ਡਰ ਨਾਲ ਪ੍ਰਿਥਵੀ ਭੈ ਮਾਨ ਹੁੰਦੀ ਸੀ, ਉੱਠ ਗਏ, ਖਾਕ ਹੋ ਗਏ, ਮਰ ਕੇ ਮਿੱਟੀ ਬਣ ਗਏ। ਸੁਣੋ ਪਾਂਧਾ ਜੀ, ਕੂੜਾ ਸਨੇਹ ਕਿਹਦੇ ਨਾਲ ਕਰੀਏ ਝੂਠਾ ਪ੍ਰੇਮ? ਅਸੀਂ ਵੀ ਇਹ ਸਰੀਰ ਨੂੰ ਛੱਡ ਜਾਣਾ, ਇਹ ਸਰੀਰ ਵੀ ਖਾਕ ਹੋ ਜਾਵੇਗਾ। ਜਾਂ ਤੇ ਸੰਸਾਰ ਨਾਲ ਝੂਠਾ ਪ੍ਰੇਮ ਕਿਆ ਕਰਨਾ, ਉਹ ਪਰਮੇਸ਼ਰ ਦੀ ਬੰਦਗੀ ਕਰਨੀ ਚਾਹੀਦੀ, ਜਿਹੜਾ ਸਾਰਿਆਂ ਨੂੰ ਪੈਦਾ ਕਰਦਾ, ਪਾਲਦਾ, ਫਿਰ ਮਾਰਦਾ। ਪਰਮੇਸ਼ਰ ਨਾਲ ਪ੍ਰੀਤ ਕਰੀਏ। ਇਹ ਸ਼ਬਦ ਦਾ ਅਰਥ ਸੁਣ ਕੇ ਸ੍ਰੀ ਗੁਰੂ ਨਾਨਕ ਸਾਹਿਬ ਜੀ ਆਪਣੇ ਘਰ ਨੂੰ ਚਲੇ ਆਏ। ਆਗੇ ਪ੍ਰਸ਼ਾਦ ਛਕਿਆ, ਆਨੰਦ ਪੂਰਵਕ ਸੈਨ ਕਰੀ। ਜਦੋਂ ਪ੍ਰਾਤਾ ਕਾਲ ਹੋਈ, ਮਾਤਾ ਜੀ ਨੇ ਜਗਾਇਆ ਅੰਮ੍ਰਿਤ ਵੇਲੇ, ਨਿਤਨੇਮ ਇਸ਼ਨਾਨ ਕਰਵਾਇਆ, ਕੱਪੜੇ ਪਹਿਰਾਏ। ਤਾਂ ਸ਼੍ਰੀ ਬਾਬਾ ਜੀ ਉਸ ਦਿਨ ਪਾਂਧੇ ਦੇ ਨਾਂ ਗਏ। ਘਰ ਵਿੱਚ ਕਾਗਜ਼ ਲੈ ਕੇ ਚੌਂਕੀ ਉੱਪਰ ਰੱਖ ਕੇ ਉੱਜਲ ਰੁਮਾਲ ਉੱਪਰ ਦੇ ਕਰ ਚੌਂਕੜੀ ਮਾਰ ਕੇ ਬੈਠੇ ਰਹੇ, ਜਿਵੇਂ ਕੋਈ ਪੰਡਤ ਕਥਾ ਕਰਨ ਬੈਠਦਾ। ਜੇ ਕੋਈ ਬਾਲਕ ਆਵੇ ਖੇਲਣ ਵਾਲਾ ਸੱਦੇ, ਅੱਗੋਂ ਬਾਬਾ ਜੀ ਆਖਣ, ਮੈਂ ਪੋਥੀ ਪੜ੍ਹਦਾ, ਮੈਂ ਖੇਡਣ ਨਹੀਂ ਜਾਣਾ। ਤੇ ਮਹਾਰਾਜ ਜੀ ਘਰ ਦੇ ਵਿੱਚ ਹੀ ਨਾਮ ਸਿਮਰਨ ਕਰਦੇ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਤਾਂ ਮਹਾਰਾਜ ਜੀ ਆਂਦੇ, ਮੈਂ ਪਾਂਧੇ ਦੇ ਨਹੀਂ ਜਾਣਾ, ਮੈਂ ਘਰ ਦੇ ਵਿੱਚ ਹੀ ਪੋਥੀ ਪੜ੍ਹਦਾ। ਬਾਲਕ ਵੀ ਆ ਕੇ ਪੁੱਛਣ, ਉਹਨਾਂ ਦੇ ਨਾਲ ਖੇਡਣ ਜੀ, ਨਾਲ ਨਾ ਜਾਣ ਮਹਾਰਾਜ ਜੀ। ਫਿਰ ਇੱਕ ਦਿਨ ਮਾਤਾ ਪਿਤਾ ਜੀ ਨੇ ਪੁੱਛ ਹੀ ਲਿਆ ਬਾਬੇ ਜੀ ਤੋਂ, ਆਖਣ ਲੱਗੇ, ਪੁੱਤਰ ਤੂੰ ਕਿਹੜੀ ਪੋਥੀ ਪੜ੍ਹਦਾ, ਉਹ ਸਾਨੂੰ ਵੀ ਸੁਣਾਓ। ਤਾਂ ਸ਼੍ਰੀ ਬਾਬੇ ਜੀ ਆਖਿਆ, ਪਿਤਾ ਜੀ ਮੈਂ ਸ਼ਬਦ ਸ਼ਲੋਕੀ ਗੀਤਾ ਪੜ੍ਹਦਾ। ਜਦੋਂ ਸ਼ਬਦ ਸ਼ਲੋਕੀ ਗੀਤਾ ਦਾ ਉਚਾਰਨ ਗੁਰੂ ਨਾਨਕ ਸਾਹਿਬ ਜੀ ਕੀਤਾ, ਮਾਤਾ ਪਿਤਾ ਸੁਣ ਕੇ ਪ੍ਰਸੰਨ ਹੋਏ। ਪਿਤਾ ਨੇ ਆਖਿਆ, ਪੁੱਤਰ ਨਾਨਕ, ਸਾਡੀ ਸਮਝ ਇਹ ਸੰਸਕ੍ਰਿਤ ਨਹੀਂ ਆਉਂਦੀ, ਇਹਦਾ ਸਾਨੂੰ ਅਰਥ ਕਰਕੇ ਸੁਣਾਓ। ਤਾਂ ਪ੍ਰਸੰਨ ਹੋ ਗਏ ਗੁਰੂ ਜੀ, ਅਰਥ ਲੱਗੇ ਕਰਨ।
ਸ਼੍ਰੀ ਗੁਰੂ ਜੀ ਬੋਲੇ, ਸੁਣੋ ਪਿਤਾ ਜੀ, ਸ਼੍ਰੀ ਕ੍ਰਿਸ਼ਨ ਭਗਵਾਨ ਜੀ ਆਪਣੇ ਪਰਮ ਪਿਆਰੇ ਭਗਤ ਅਰਜਨ ਤਾਈਂ ਉਪਦੇਸ਼ ਕੀਤਾ ਹੈ, ਅਰਜਨ, ਓੰਕਾਰ ਜੋ ਪ੍ਰਥਮ ਅੱਖਰ ਵੇਦ ਮੇਂ ਹੈ ਔਰ ਪ੍ਰਣਵੀ ਉਸਕਾ ਨਾਮ ਹੈ, ਉਹ ਓੰਕਾਰ ਜੋ ਪਰਮ ਪੁਰਖੋਤਮ ਹੈ, ਜਿਹਨੂੰ ਪੂਰਨ ਬ੍ਰਹਮ ਕਹਿੰਦੇ, ਉਹਦੇ ਸਵਾਸਾਂ ਦਾ ਸ਼ਬਦ ਜੋ ਬਾਣੀ ਰੂਪ ਹੋ ਕੇ ਪਹਿਲਾ ਹਿਰਦੇ ਬ੍ਰਹਮਾ ਜੀ ਕੇ ਪ੍ਰਵੇਸ਼ ਕੀਤਾ, ਇਸੀ ਬਾਣੀ ਕੇ ਬਲ ਸੇ ਸੰਸਾਰ ਰਚਿਆ ਔਰ ਵੇਦ ਵੀ ਸੰਸਾਰ ਵਿੱਚ ਪ੍ਰਵਿਰਤ ਕੀਤੇ ਔਰ ਭਗਤੀ ਪਰਮੇਸ਼ਰ ਜੀ ਦਾ ਭਜਨ ਵੀ ਪ੍ਰਵਿਰਤ ਕੀਤਾ। ਜੋ ਕੋਈ ਉਸ ਓੰਕਾਰ ਦਾ ਜਾਪ ਕਰੇਗਾ ਔਰ ਮੈਂ ਪਰਮੇਸ਼ਰ ਜੋ ਹਾਂ ਸੋ ਹਾਂ ਸਦਾ ਇੱਕ ਰਸ, ਸੂਖਮ ਤੇ ਸੂਖਮ ਸਾਰੀ ਵਿਸ਼ਵ ਕਾ ਅਧਿਕਾਰੀ ਹਾਂ। ਨਿਸ਼ਚਿੰਤ ਹੋ, ਡਰ ਮੇਰਾ ਸਾਰਿਆਂ ਦੇ ਸਿਰ ਉੱਪਰ ਔਰ ਸਰਬ ਪ੍ਰਕਾਸ਼ ਮੇਰਾ ਏ। ਕੋਟ ਸੂਰਜ ਦਾ ਚਾਂਦਨਾ ਮੇਰਾ ਪ੍ਰਕਾਸ਼ ਦੇ ਤੁਲ ਨਹੀਂ। ਕਿਉਂ ਉਹ ਰਾਤ ਔਰ ਮੰਡਲ 'ਚ ਚਲਾ ਜਾਂਦਾ। ਮੇਰਾ ਪ੍ਰਕਾਸ਼ ਜੁਗਾਂ ਦੇ ਆਦ, ਜੁਗਾਂ ਦੇ ਅੰਤ ਵੀ ਔਰ ਮੱਧ ਵੀ ਇੱਕ ਹੀ ਹੈ। ਕਾਹੇ ਤੇ ਜੋ ਅਗਿਆਨ ਰੂਪੀ ਅੰਧੇਰਾ ਸਪਰਸ਼ ਨਹੀਂ ਕਰ ਸਕਦਾ। ਹੇ ਅਰਜਨ, ਜੋ ਮੇਰੇ ਭਗਤ ਮੇਰੀ ਕਥਾ ਕੀਰਤਨ ਪ੍ਰੇਮ ਸੇ ਕਰਦੇ ਆ, ਸੰਸਾਰ ਕੋ ਸੁਣਾਉਂਦੇ, ਪਵਿੱਤਰ ਕਰਦੇ ਔਰ ਜੋ ਸੁਣਦੇ ਸੰਸਾਰ ਕੋ ਪ੍ਰਤੀਤ ਕੇ ਸਾਥ ਮੈਂ ਤਿੰਨਾਂ ਲੋਕਾਂ ਦੀ ਸਦਾ ਰੱਖਿਆ ਕਰਦਾ। ਸੁਦਰਸ਼ਨ ਚੱਕਰ ਲਈ ਹੇ ਅਰਜਨ, ਐਸਾ ਪੱਕਾ ਨਿਸ਼ਚਾ, ਜੇ ਕੋਈ ਭਗਤ ਮੇਰਾ ਮੈਨੂੰ ਸਤ ਚਿਤ ਆਨੰਦ ਕਾ ਜਾਣ ਕੇ ਸਰਬ ਵਾਸਨਾ ਤੋਂ ਹੋ ਕੇ ਮੇਰਾ ਸਿਮਰਨ ਕਰਦੇ, ਉਹਨਾਂ ਦੇ ਪਿੱਛੇ ਮੈਂ ਰੱਖਿਆ ਕਰਦਾ ਫਿਰਦਾ। ਹੇ ਪਿਤਾ ਜੀ, ਜਦੋਂ ਅਰਜਨ ਨੂੰ ਸ਼੍ਰੀ ਕ੍ਰਿਸ਼ਨ ਦੇਵ ਜੀ ਨੇ ਐਸਾ ਉਪਦੇਸ਼ ਕੀਤਾ, ਅਰਜਨ ਦਾ ਭਰਮ ਮੋਹ ਦੂਰ ਹੋ ਗਿਆ। ਐਸੇ ਗੁਰੂ ਨਾਨਕ ਜੀ ਮਾਤਾ ਪਿਤਾ ਕੋ ਗੀਤਾ ਸੁਣਾਈ, ਮਾਤਾ ਪਿਤਾ ਬੜੇ ਪ੍ਰਸੰਨ ਹੋਏ। ਫਿਰ ਮਾਇਆ ਪੈ ਗਈ, ਆਖਣ ਲੱਗੇ, ਚੱਲ ਪੁੱਤਰ ਪਾਂਧੇ ਪਾਸ ਲੈ ਚੱਲੀਏ, ਉੱਥੇ ਜਾ ਕੇ ਪੜ੍ਹੋ। ਤੇ ਪਾਂਧੇ ਆਖਿਆ, ਨਾਨਕਾ, ਕੱਲ੍ਹ ਨਹੀਂ ਆਇਆ, ਚੱਲ ਤੈਨੂੰ ਹੁਣ ਫੱਟੀ ਲਿਖ ਦਿੰਦਾ ਤੇ ਫੱਟੀ ਨੂੰ ਲਿਖੋ। ਬਾਬਾ ਜੀ ਨੇ ਰਾਗ ਆਸਾ ਦੇ ਵਿੱਚ ਸ਼ਬਦ ਉਚਾਰਨ ਕੀਤਾ। ਆਸਾ ਮਹੱਲਾ ਪਹਿਲਾ ਪੱਟੀ ਲਿਖੀ। ਸਸੈ ਸੋਏ ਸ੍ਰਿਸ਼ਟ ਜਨ ਸਾਜੀ, ਸਭਨਾ ਸਾਹਿਬ ਏਕ ਭਇਆ। ਸੇਵਤ ਰਹਿ ਚਿਤ ਜਿਨ ਕਾ ਲਾਗਾ, ਆਇਆ ਤਿਨ ਕਾ ਸਫਲ ਭਇਆ। ਮਨ ਕਾਹੇ ਭੂਲੇ ਮੂੜ ਮਨਾ, ਜਬ ਲੇਖਾ ਦੇਵੈ ਬੀਰਾ ਤਉ ਪੜਿਆ। ਤਾਂ ਗੁਰੂ ਜੀ ਬੋਲੇ, ਉਹੀ ਕਰਤਾ ਹੈ ਜਿਨੇ ਸ੍ਰਿਸ਼ਟੀ ਸਾਜੀ, ਸਾਰਿਆਂ ਦਾ ਸਾਹਿਬ ਇੱਕ ਹੈ, ਜਿੰਨਾ ਇੱਕ ਸੇਵਿਆ। ਗੁਰੂ ਜੀ ਆਖਿਆ, ਜਿਨ੍ਹਾਂ ਦੇ ਇੱਕ ਦਾ ਸਿਮਰਨ ਕੀਤਾ ਉਹਨਾਂ ਦਾ ਆਇਆ ਸਫਲ। ਹੋਰ ਜਿਹੜੇ ਪੜ੍ਹਨ ਵਾਲੇ ਤਿੰਨਾਂ ਸਭਨਾ ਧਰਮ ਰਾਏ ਦਾ ਲੇਖਾ ਦੇਣਾ, ਇਹ ਮਨ ਭੁੱਲਾ ਹੋਇਆ ਮਾਨਸ ਜਨਮ ਖੋਵੰਦਾ। ਕਹਿੰਦੇ ਨੇ ਮਨ ਵਿੱਚ ਨਾਮ ਦਾ ਠਹਿਰਾਓ ਹੋਵੇ ਤਾਂ ਇਹਨੂੰ ਲੇਖਾ ਨਾ ਪਵੇ। ਈਵੜੀ ਆਦਿ ਪੁਰਖ ਹੈ, ਦਾਤਾ ਆਪੇ ਸੱਚਾ ਸੋਈ ਹੈ। ਇਹਨਾਂ ਸਭਨਾ ਅੱਖਰਾਂ 'ਚ ਜੋ ਗੁਰਮੁਖ ਬੁੱਝੈ ਤੇ ਸਿਰ ਲੇਖ ਨਾ ਹੋਈ। ਤਾਂ ਗੁਰੂ ਸਾਹਿਬ ਜੀ ਇਸ ਤਰ੍ਹਾਂ ਸਾਰੀ ਰਾਗ ਆਸਾ ਦੇ ਵਿੱਚ ਇਹ ਸ਼ਬਦ ਸੁਣਾ ਕੇ ਪਾਂਧੇ ਨੂੰ ਉਪਦੇਸ਼ ਕਰਦੇ ਹਨ।